ਪੰਜਾਬ 'ਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਲਗਾਤਾਰ ਚਰਚਾ ਹੈ। ਪਹਿਲਾਂ ਪੰਜਾਬ ਸਰਕਾਰ ਦਾ ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾ, ਜਿਸ ਦੇ ਵਿੱਚ ਸਾਫ਼ ਲਿਖਿਆ ਸੀ ਕਿ ਵੀਹ ਅਕਤੂਬਰ ਤੱਕ ਚੋਣਾਂ ਕਰਵਾ ਲਈਆਂ ਜਾਣ, ਤੇ ਹੁਣ ਇੱਕ ਪੰਜਾਬ ਰਾਜ ਚੋਣ ਕਮਿਸ਼ਨ ਦਾ ਪੱਤਰ ਆ ਜਿਹੜਾ ਉਹ ਸਾਰੇ ਸਮੂਹ ਡਿਪਟੀ ਕਮਿਸ਼ਨਰਾਂ ਤੱਕ ਪਹੁੰਚ ਗਿਆ, ਜਿਸ ਦੇ ਵਿੱਚ ਰਿਜ਼ਰਵੇਸ਼ਨ ਦੇ ਬਾਰੇ ਵੇਰਵੇ ਮੰਗ ਲਏ ਗਏ ਨੇ। ਤਾਂ ਹੁਣ ਕਿਸੇ ਵੀ ਵੇਲੇ ਚੋਣ ਜਾਬਤਾ ਲੱਗ ਸਕਦਾ ਹੈ, ਇਸ ਦੇ ਬਾਰੇ ਫੈਸਲਾ ਲਿਆ ਜਾ ਸਕਦਾ ਹੈ। ਹਾਲਾਂਕਿ ਵੱਖ-ਵੱਖ ਡਿਪਟੀ ਕਮਿਸ਼ਨਰਾਂ ਦੇ ਵੱਲੋਂ ਪਿਛਲੇ ਦਿਨ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਸੀ ਕਿ ਅਸੀਂ ਰੋਸਟਰ ਤਿਆਰ ਕਰ ਰਹੇ ਨੇ, ਤੇ ਹੁਣ ਪੰਜਾਬ ਜਿਹੜਾ ਪੰਚਾਇਤੀ ਰਾਜ ਐਕਟ ਹੈ ਉਸ ਦੇ ਵਿੱਚ ਸੋਧ ਦੇ ਮੁਤਾਬਕ ਨਵੇਂ ਸਿਰੇ ਤੋਂ ਬਲਾਕ ਪੱਧਰ ਦੇ ਉੱਤੇ ਜਿਹੜੇ ਨਵੇਂ ਰੋਸਟਰ ਬਣਨਗੇ ਉਸ ਮੁਤਾਬਕ ਹੀ ਰਾਖਵਾਂਕਰਨ ਦਾ ਕੰਮ ਹੈ ਜਿਹੜਾ ਉਹ ਚਾਲੂ ਹੋਵੇਗਾ। ਖਾਸ ਕਰਕੇ ਵਿਧਾਇਕਾਂ ਤੇ ਮੰਤਰੀਆਂ ਦੀ ਹੁਣ ਮਰਜ਼ੀ ਦੇ ਨਾਲ ਕਿਹੜੇ ਪਿੰਡ ਦੇ ਵਿੱਚ, ਕਿਹੜੇ ਬਲਾਕ ਦੇ ਵਿੱਚ ਕਿੱਥੇ-ਕਿੱਥੇ ਰਿਜ਼ਰਵੇਸ਼ਨ ਹੋਣੀ ਹੈ, ਗ੍ਰਾਮ ਪੰਚਾਇਤ 'ਚ ਕਿੱਥੇ ਨਹੀਂ ਹੋਣੀ। ਹੁਣ ਦੋ ਹਜ਼ਾਰ ਗਿਆਰਾਂ ਦੇ ਜਿਹੜੀ ਜਨਗਣਨਾ ਦੇ ਅੰਕੜਿਆਂ ਦੇ ਮੁਤਾਬਕ ਇਸ ਨੂੰ ਨੇਪਰੇ ਚਾੜਿਆ ਜਾ ਰਿਹਾ। ਇਸੇ ਕਰਕੇ ਰੁਝੇਵਿਆਂ ਦੇ ਵਿੱਚ ਨੇ। ਇੱਕ ਪਾਸੇ ਜਿਹੜਾ ਸਿਆਸੀ ਤੌਰ ਦੇ ਉੱਤੇ ਵੱਡਾ ਫੇਰਬਦਲ ਮੰਤਰੀ ਮੰਡਲ ਦੇ ਵਿੱਚ ਚੌਥੀ ਦਫਾ ਹੋਣ ਜਾ ਰਿਹਾ, ਅੱਜ ਸਹੁੰ ਚੁੱਕੀ ਜਾਣੀ ਹੈ। ਦੂਜੇ ਪਾਸੇ ਪੰਚਾਇਤੀ ਚੋਣਾਂ ਦੇ ਉੱਤੇ ਵੀ ਸਭ ਦੀ ਨਜ਼ਰ ਬਣੀ ਹੋਈ ਹੈ, ਕਿਉਂਕਿ ਪਹਿਲਾਂ ਹੀ ਅੱਠ ਤੋਂ ਦਸ ਮਹੀਨਿਆਂ ਦੀ ਦੇਰੀ ਦੇ ਨਾਲ ਪੰਜਾਬ ਸਰਕਾਰ ਵੱਲੋਂ ਇਹ ਪੰਚਾਇਤੀ ਚੋਣਾਂ ਕਰਵਾਈਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਪੰਚਾਇਤਾਂ ਨੂੰ ਜਦੋਂ ਭੰਗ ਕੀਤਾ ਗਿਆ ਉਦੋਂ ਵੀ ਯੂ ਟਰਨ ਲੈਣਾ ਪਿਆ ਸੀ ਸਰਕਾਰ ਨੂੰ। ਪਹਿਲਾਂ ਤਾਂ ਸਮੇਂ ਤੋਂ ਪਹਿਲਾਂ ਭੰਗ ਕੀਤਾ ਗਿਆ, ਫਿਰ ਬਹਾਲ ਕਰ ਦਿੱਤਾ ਗਿਆ, ਤੇ ਫਿਰ ਜਦੋਂ ਨਵੇਂ ਸਿਰਿਓਂ ਚੋਣਾਂ ਹੋਣੀਆਂ ਸੀ ਉਸ ਵਿੱਚ ਦੇਰੀ ਕਰ ਦਿੱਤੀ ਗਈ। ਪਰ ਹੁਣ ਨਵਾਂ ਅਪਡੇਟ ਕੀ ਹੈ ਉਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਕਿਉਂਕਿ ਹੁਣ ਨਵੀਂ ਤਰੀਕ ਦੀ ਚਰਚਾ ਚੱਲੀ ਹੈ ਕਿ ਕੀ ਹੁਣ ਤੇਰਾਂ ਅਕਤੂਬਰ ਨੂੰ ਨਹੀਂ, ਪਹਿਲਾਂ ਮੰਨਿਆ ਜਾ ਰਿਹਾ ਸੀ ਤੇਰਾਂ ਜਾਂ ਅਠਾਰਾਂ ਅਕਤੂਬਰ, ਜਾਂ ਇਹ ਕਹਿ ਲਈਏ ਕਿ ਤੇਰਾਂ ਅਕਤੂਬਰ ਤੋਂ ਲੈ ਕੇ ਵੀਹ ਅਕਤੂਬਰ ਤੱਕ ਕਿਸੇ ਵੀ ਦਿਨ ਨੂੰ ਮਿੱਥਿਆ ਜਾ ਸਕਦਾ ਹੈ। ਪਰ ਹੁਣ ਪੰਦਰਾਂ ਅਕਤੂਬਰ ਦਾ ਦਿਨ ਮਾਮਲੇ ਦੇ ਵਿੱਚ ਧਿਆਨ ਦੇ ਵਿੱਚ ਆ ਰਿਹਾ ਕਿ ਕੀ ਪਤਾ ਕਿ ਪੰਦਰਾਂ ਅਕਤੂਬਰ ਨੂੰ ਹੀ ਚੋਣਾਂ ਕਰਵਾ ਲਈਆਂ ਜਾਣ। ਇਸੇ ਕਰਕੇ ਚੋਣ ਜਾਬਤਾ ਲੱਗਣ ਦੇ ਅਸਾਰ ਵੱਧ ਗਏ ਨੇ। ਪੱਚੀ ਸਤੰਬਰ ਨੂੰ ਹੋ ਸਕਦਾ ਐਲਾਨ। ਸੂਬਾਈ ਚੋਣ ਕਮਿਸ਼ਨ ਨੇ ਤਿਆਰੀਆਂ ਲਈ ਅੰਤਮ ਸ਼ੋਹਾਂ ਦੇ ਦਿੱਤੀਆਂ ਨੇ। ਸੀਨੀਅਰ ਪੱਤਰਕਾਰ ਚਰਨਜੀਤ ਸਿੰਘ ਭੁੱਲਰ ਦੀ ਰਿਪੋਰਟ ਕਹਿੰਦੀ ਹੈ ਕਿ ਪੰਜਾਬ ਵਿੱਚ ਪੰਚਾਇਤ ਚੋਣਾਂ ਪੰਦਰਾਂ ਅਕਤੂਬਰ ਨੂੰ ਕਰਵਾਏ ਜਾਣ ਦੀ ਸੰਭਾਵਨਾ ਵੱਧ ਗਈ ਹੈ ਤੇ ਪੱਚੀ ਸਤੰਬਰ ਨੂੰ ਸੂਬੇ ਭਰ ਦੇ ਵਿੱਚ ਚੋਣਾਂ ਦਾ ਐਲਾਨ ਰਾਜ ਚੋਣ ਕਮਿਸ਼ਨ ਕਰ ਸਕਦਾ ਹੈ। ਕਮਿਸ਼ਨ ਨੇ ਤਿਆਰੀਆਂ ਵਿੱਢ ਲਈਆਂ ਨੇ। ਕਮਿਸ਼ਨ ਵੱਲੋਂ ਚੋਣਾਂ ਦੇ ਐਲਾਨ ਦੇ ਨਾਲ-ਨਾਲ ਸੂਬੇ ਵਿੱਚ ਚੋਣ ਜਾਬਤਾ ਲਾਗੂ ਹੋ ਜਾਣਾ ਹੈ। ਕਮਿਸ਼ਨ ਨੇ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਜਾਰੀ ਕਰਕੇ ਸਰਪੰਚਾਂ ਦੇ ਰਾਖਵਾਂਕਰਨ ਦੇ ਨੋਟੀਫਿਕੇਸ਼ਨ ਦੇ ਵੇਰਵੇ ਮੰਗ ਲਏ ਨੇ। ਰਾਜ ਚੋਣ ਕਮਿਸ਼ਨ ਨੇ ਦੋ ਦਿਨ ਪਹਿਲਾਂ ਹੀ ਡਿਪਟੀ ਕਮਿਸ਼ਨਰਾਂ ਦੇ ਨਾਲ ਵਰਚੁਅਲ ਇੱਕ ਮੀਟਿੰਗ ਵੀ ਕੀਤੀ ਸੀ। ਇਹ ਵੀ ਜਾਣਕਾਰੀ ਹੈ ਕਿ ਪਹਿਲਾਂ ਪੰਚਾਇਤੀ ਚੋਣਾਂ ਤੇਰਾਂ ਜਾਂ ਅਠਾਰਾਂ ਅਕਤੂਬਰ ਨੂੰ ਹੋਣ ਦੀ ਸੰਭਾਵਨਾ ਵਧੇਰੇ ਸੀ, ਪਰ ਹੁਣ ਪੰਦਰਾਂ ਅਕਤੂਬਰ ਨੂੰ ਹੋਣ ਦੀ ਸੰਭਾਵਨਾ ਹੈ। ਜਦੋਂ ਤੱਕ ਵੇਰਵੇ ਜਿਹੜਾ ਸ਼ਡਿਊਲ ਜਾਰੀ ਨਹੀਂ ਹੁੰਦਾ ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ, ਉਦੋਂ ਤੱਕ ਇਹ ਕਿਆਸ ਰਾਈਆਂ ਹੀ ਲਾਈਆਂ ਜਾ ਸਕਦੀਆਂ ਨੇ। ਜ਼ਿਲ੍ਹਿਆਂ ਵਿੱਚ ਸਰਪੰਚਾਂ ਦੇ ਰਾਖਵਾਂਕਰਨ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ ਔਰ ਸੋਮਵਾਰ ਸ਼ਾਮ ਤੱਕ ਇਹ ਪ੍ਰਕਿਰਿਆ ਮੁਕੰਮਲ ਹੋਣ ਦੀ ਸੰਭਾਵਨਾ ਹੈ। ਉਧਰ ਚੋਣ ਜਾਬਤੇ ਦੇ ਡਰੋਂ ਪਿੰਡਾਂ ਵਿੱਚ ਵਿਕਾਸ ਕੰਮ ਜ਼ੋਰ ਫੜ ਗਏ ਨੇ। ਆਪ ਦੇ aam aadmi party ਦੇ ਜਿਹੜੇ ਸੱਤਾ ਧਿਰ ਦੇ ਖਾਸ ਕਰਕੇ ਵਿਧਾਇਕ ਤੇ ਵਜ਼ੀਰ ਇਸ ਕੰਮ ਨੂੰ ਲੈ ਕੇ ਸੀਰੀਅਸ ਹੋ ਗਏ ਨੇ, ਕਿਉਂਕਿ ਪਹਿਲਾਂ ਹੀ ਜਦੋਂ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਵਿਕਾਸ ਦੇ ਲਈ ਕਿਸੇ ਤਰ੍ਹਾਂ ਦੇ ਫੰਡ ਵੱਡੇ ਪੱਧਰ ਤੇ ਜਾਰੀ ਨਹੀਂ ਹੋਏ, ਉਸ ਦੇ ਕਰਕੇ ਵੀ ਵਿਧਾਇਕਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹਾਲਾਂਕਿ ਜਦੋਂ ਵੀਹ ਸੌ ਚੌਵੀ ਦੀਆਂ ਚੋਣਾਂ ਵਿੱਚ ਨਮੋਸ਼ੀ ਭਰੀ ਹਾਰ aam aadmi party ਦੀ ਹੋਈ ਸੀ, ਨਾਰਾ ਤੇਰਾਂ ਜ਼ੀਰੋ ਦਾ ਦਿੱਤਾ ਗਿਆ, ਪਰ ਤਿੰਨ ਸੀਟਾਂ ਹੀ ਝੋਲੀ ਪਈਆਂ, ਤਾਂ ਉਦੋਂ ਕਈ ਵਿਧਾਇਕਾਂ ਨੇ ਇਹ ਬਹਾਨਾ ਵੀ ਲਾਇਆ ਸੀ ਕਿ ਅਸੀਂ ਆਪਣੇ ਹਲਕਿਆਂ 'ਚ ਤਾਂ ਹਾਰ ਗਏ ਕਿਉਂਕਿ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਨਹੀਂ ਪੂਰੇ ਹੋਏ। ਜਦੋਂ ਮੰਥਨ ਕੀਤਾ ਗਿਆ, ਇਹ ਗੱਲਾਂ ਵੀ ਸਾਹਮਣੇ ਆਈਆਂ। ਪਰ ਹੁਣ ਕੀ ਉਹੀ ਵੀਹ ਸੌ ਚੌਵੀ ਦੀ ਹਾਰ ਵਾਲੀ ਗੱਲ ਹੀ ਵਾਰ-ਵਾਰ ਵਿਧਾਇਕ ਕਰਨਗੇ ਜਾਂ ਫਿਰ ਨਵੇਂ ਸਿਰ ਦੇ ਵਿੱਚੋਂ ਪਿੰਡਾਂ ਦੇ ਵਿੱਚ ਜਿਵੇਂ ਤਿਆਰ ਹੋ ਰਹੀਆਂ ਨੇ ਗੱਲਾਂ ਕਿ ਸਰਪੰਚੀ ਦੇ ਚਾਹਵਾਨਾਂ ਵੱਲੋਂ ਵਿਧਾਇਕਾਂ ਤੇ ਵਜ਼ੀਰਾਂ ਦੇ ਜਿਹੜੇ ਚੱਕਰ ਕੱਟੇ ਜਾ ਰਹੇ ਨੇ ਕਿ ਕੌਣ-ਕੌਣ ਪਾਰਟੀ ਦੇ ਵੱਲੋਂ, ਹਾਲਾਂਕਿ ਪੰਚਾਇਤੀ ਰਾਜ ਐਕਟ ਦੇ ਵਿੱਚ ਸੋਧ ਕਰਨ ਦੇ ਨਾਲ ਕੋਈ ਵੀ ਪਾਰਟੀ ਦੇ ਚਿੰਨ੍ਹ ਤੇ ਚੋਣ ਨਹੀਂ ਲੜ ਸਕਦਾ, ਇਸ ਦੇ ਵਿੱਚ ਸੋਧ ਕਰ ਦਿੱਤੀ ਗਈ ਹੈ। ਲੜੀਆਂ ਪਹਿਲਾਂ ਵੀ ਨਹੀਂ ਸੀ ਜਾਂਦੀਆਂ, ਪਰ ਸਰਕਾਰ ਨੇ ਜ਼ਰੂਰੀ ਸਮਝਿਆ ਤੇ ਸੋਧ ਕਰ ਦਿੱਤੀ ਗਈ ਔਰ ਬਲਾਕ ਨੂੰ ਇਕਾਈ ਮੰਨ ਕੇ ਰਾਖਵੇਂਕਰਨ ਹੁਣ ਕੀਤੇ ਜਾ ਰਹੇ ਨੇ। ਨਵੇਂ ਸਿਰੇ ਤੋਂ ਰੋਸਟਰ ਤਿਆਰ ਕੀਤੇ ਜਾ ਰਹੇ ਨੇ। ਸਰਪੰਚਾਂ ਦੇ ਅਹੁਦੇ ਰਾਖਵੇਂ ਕਰਨ ਲਈ ਜੋ ਰੋਸਟਰ ਤਿਆਰ ਹੋ ਰਹੇ ਨੇ, ਉਹਨਾਂ ਲਈ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਨੂੰ ਆਧਾਰ ਬਣਾਇਆ ਗਿਆ ਤੇ ਚੋਣਾਂ ਨੂੰ ਦੋ ਪੜਾਵਾਂ ਵਿੱਚ ਵੰਡ ਦਿੱਤਾ ਗਿਆ। ਪਹਿਲੇ ਪੜਾਅ 'ਚ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਤੇ ਦੂਜੇ ਵਿੱਚ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਹੋਣੀਆਂ ਤੈਅ ਕਰ ਦਿੱਤੀਆਂ ਗਈਆਂ ਨੇ। ਹੁਣ ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਚੋਣਾਂ ਕਿਹੜੇ ਦਿਨ ਨੇਪਰੇ ਚੜ੍ਹਦੀਆਂ ਨੇ। ਫਿਲਹਾਲ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ। ਇਸ ਦੇ ਬਾਰੇ ਜੋ ਵੀ ਨਵਾਂ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ, ਕਿਉਂਕਿ ਲੰਮੇ ਸਮੇਂ ਤੋਂ ਸਾਰੇ ਸਮੂਹ ਪੰਜਾਬੀਆਂ ਦੀ ਨਜ਼ਰ ਇਹਨਾਂ ਚੋਣਾਂ ਦੇ ਉੱਤੇ ਟਿਕੀ ਹੋਈ ਹੈ ਕਿ ਕਦੋਂ ਇਹ ਚੋਣਾਂ ਨੇਪਰੇ ਚੜ੍ਹਨ। ਪਰ ਹੁਣ ਗੱਲ ਇਹ ਤੈਅ ਹੋ ਗਈ ਹੈ ਕਿ ਇਸੇ ਮਹੀਨੇ ਦੇ ਅੱਧ ਦੇ ਵਿਚਾਲੇ ਜਿਹੜੀਆਂ ਆਉਣ ਵਾਲੀਆਂ ਤਰੀਕਾਂ ਦੇ ਵਿੱਚ ਇਹ ਚੋਣਾਂ ਨੇਪਰੇ ਚੜ੍ਹ ਜਾਣਗੀਆਂ। ਉਹ ਦਿਨ ਤੇਰਾਂ ਅਕਤੂਬਰ ਤੋਂ ਲੈ ਕੇ ਵੀਹ ਅਕਤੂਬਰ ਤੱਕ ਦੇ ਵਿੱਚ ਵਿੱਚ ਮੰਨਿਆ ਜਾ ਰਿਹਾ ਸੀ, ਜ਼ਿਆਦਾ ਸੰਭਾਵਨਾ ਹੁਣ ਪੰਦਰਾਂ ਅਕਤੂਬਰ ਦੀ ਮੰਨੀ ਜਾ ਰਹੀ ਹੈ। ਦੇਖਦੇ ਹਾਂ ਕਿ ਕਿਹੜੇ ਦਿਨ ਸ਼ਡਿਊਲ ਜਾਰੀ ਹੁੰਦਾ ਹੈ ਔਰ ਚੋਣ ਜਾਬਤਾ ਉਦੋਂ ਹੀ ਲੱਗ ਜਾਣਾ ਜਦੋਂ ਸ਼ਡਿਊਲ ਜਾਰੀ ਹੋ ਗਿਆ, ਤੇ ਜ਼ਿਆਦਾ ਉਮੀਦ ਹੈ ਕਿ ਇਹ ਅਕਤੂਬਰ ਮਹੀਨੇ ਦੇ ਅੱਧ ਦੇ ਵਿੱਚ ਕਿਸੇ ਵੀ ਦਿਨ ਚੋਣਾਂ ਨੇਪਰੇ ਚੜ੍ਹ ਸਕਦੀਆਂ ਨੇ। ਇਸ ਬਾਰੇ ਜੋ ਵੀ ਨਵੀਂ ਜਾਣਕਾਰੀ ਸਾਹਮਣੇ ਆਵੇਗੀ, ਕੋਸ਼ਿਸ਼ ਕਰਾਂਗੇ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।